ਇਹ ਹਰ ਇੱਕ ਬੰਦਾ ਆਪਣੀ ਦੌੜ 'ਚ ਆ ਵੀ ਮੈਂ ਬਾਅਦ ਤੋਂ ਬਾਅਦ ਆਪਣੀ ਸੇਵਾ ਕਰ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਪਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਰਡ ਦੇ ਦੇ ਅਸੀਂ ਉੱਥੇ ਇਹਨਾਂ ਨੂੰ ਲੰਗਰ ਪਚਾ ਦਈਏ ਕਹਿੰਦੀ ਨੇ ਇਹ ਬੋਰਡ ਤਾਂ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ ਉਹ ਕਹਿੰਦੇ ਕੋਈ ਨਹੀਂ ਇਹਨਾਂ ਕੰਮ ਕਹਿੰਦੀ ਨਹੀਂ ਤੁਸੀਂ ਲਿਜਾ ਨਹੀਂ ਸਕਦੇ ਚਲੋ ਉਹਨੇ ਟਰੈਕਟਰ ਤਿਆਰ ਕਰ ਲੈ ਟਰੈਕਟਰ ਜਾਣ ਨਹੀਂ ਦੇਣਾ ਉਹ ਕਹਿੰਦਾ ਕੀ ਕਰਨ ਕਹਿੰਦੀ ਪਾਣੀ ਡੂੰਗਾ ਜਾਂ ਜਾਤੀ ਮਾਲੀ ਤੁਹਾਡੀ ਜਾਨੇ ਨੁਕਸਾਨ ਹੋ ਜਾਊਗਾ ਤਾਂ ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾਰ ਕੇ ਕਿਹਾ ਵੀ ਯਾਰ ਲੋਕ ਤਾਂ ਬੈਠੇ ਭੁੱਖੇ ਡਿਕਣ ੜੇ ਇਹਨਾਂ ਦਾ ਲੰਗਰ ਤਿਆਰ ਆ ਆ ਵੀਡੀਓ ਮੈਨੂੰ ਭੇਜੀ ਆ ਮੈਂ ਕਹਿੰਦਾ ਜਰ ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ ਮੈਂ ਤਾਂ ਮਨੁੱਖਤਾ ਦੀ ਸੇਵਾ ਆ ਇਹ ਜੰਗ ਨਹੀਂ ਜਿੱਤੀ ਜਾਂਦੀ ਅਪਮਾਨੀ ਨਾ ਹੋਵੋ ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਲਈਏ ਸਮਾ ਜਿਹੜਾ ਆ ਇਹ ਦੌੜ ਦਾ ਨਹੀਂ ਸੇਵਾ ਸਮਾ ਅਸਲੀ ਸੇਵਾ ਦਾ ਆ ਮੈਂ ਇੱਕ ਫਾੜਨਾ ਥੋੜੀ ਜਿਹੀ ਹੋਰ ਗੱਲ ਸਾਂਝੀ ਕਰਨੀ ਚਾਹਣਾ ਕਿ ਇਹ ਹਰ ਇੱਕ ਬੰਦਾ ਆਪਣੀ ਦੌੜ ਚ ਆ ਵੀ ਮੈਂ ਬਾਅਦ ਤੋਂ ਬਾਅਦ ਆਪਣੀ ਸੇਵਾ ਕਰ ਕੱਲ ਸਾਡੇ ਦੋ ਮੈਂਬਰ ਸਰਦਾਰ ਸਰਜੀਤ ਸਿੰਘ ਪਿੱਟੇਵੰਦ ਤੇ ਸਾਡੀ ਇੱਕ ਬੀਬੀ ਆ ਲੋਪਕੋ ਤੋਂ ਵੀਰ ਸਿੰਘ ਲੋਪੋਕੇ ਦੇ ਘਰੋਂ ਬੀਬੀ ਉਹਨਾਂ ਦਾ ਬੇਟਾ ਰਾਣਾ ਲੋਪੋਕੇ ਉਹ ਦੋਏ ਜਨਾਲੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਪਿੰਡ ਇਸ ਹੜਾਂ ਦੀ ਮਾਰ ਦੇ ਵਿੱਚ ਆਇਆ ਤਾਂ ਮੈਂ ਵੀਡੀਓ ਵੀ ਮੇਰੇ ਕੋਲ ਪਈ ਆ ਉਹ ਉੱਥੇ ਇੱਕ ਹਲਕਾ ਜਾਰ ਜੀ ਆ ਬੀਬੀ ਉਹ ਬੋਟ ਲੈ ਕੇ ਆਈ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਬੁਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਟ ਦੇ ਦੇ ਅਸੀਂ ਉੱਥੇ ਇਹਨਾਂ ਨੂੰ ਲੰਗਰ ਪਚਾ ਦਈਏ ਕਹਿੰਦੀ ਨਹੀਂ ਇਹ ਬੋਰਡ ਤਾਂ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ ਉਹ ਕਹਿੰਦੇ ਕੋਈ ਨਹੀਂ ਇੰਨਾ ਕੰਮ ਕਹਿੰਦੀ ਨਹੀਂ ਤੁਸੀਂ ਲਿਜਾ ਨਹੀਂ ਸਕਦੇ ਚਲੋ ਉਹਨੇ ਟਰੈਕਟਰ ਤਿਆਰ ਕਰ ਲਏ ਜਿਹਲੇ ਟਰੈਕਟਰ ਤਿਆਰ ਕੀਤੇ ਤੇ ਖੁੱਦ ਕੇ ਮੋਰੇ ਆ ਗਈ ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣਾ ਉਹ ਕਹਿੰਦੇ ਕੀ ਕਰਨ ਕਹਿੰਦੀ ਪਾਣੀ ਡੂੰਘਾ ਜਾਤੀ ਮਾਲੀ ਤੁਹਾਡੀ ਜਾਨੇ ਨੁਕਸਾਨ ਹੋ ਜਾਊਗਾ ਉਹ ਕਹਿੰਦੇ ਨਹੀਂ ਅਸੀਂ ਹਸਾਬ ਲਾ ਕੇ ਆਏ ਆ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਪਰ ਫਿਰ ਪੁਲਿਸ ਆਦ ਲਈ ਪੁਲਿਸ ਨੇ ਉੱਥੇ ਬੜਾ ਵਿਵਾਦ ਖੜਾ ਕੀਤਾ ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਪਈ ਯਾਰ ਲੋਕ ਤਾਂ ਬੈਠੇ ਭੁੱਖੇ ਡਿਕਨ ੜੇ ਇਹਨਾਂ ਦਾ ਲੰਗਰ ਤਿਆਰ ਆ ਆ ਵੀਡੀਓ ਮੈਨੂੰ ਭੇਜੀ ਆ ਮੈਂ ਕਹਿੰਦਾ ਜਰ ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ ਤੁਸੀਂ ਅਨਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ ਤੁਹਾਡਾ ਤਾਂ ਮੋਢਲਾ ਫਰਜ ਮੰਨਦਾ ਕਿ ਮੋਰੇ ਹੋ ਹੋ ਕੇ ਇੱਕ ਮੈਂ ਵੈਦਨਾ ਕਹਿ ਸਕਦਾ ਦੋ ਪਿੰਡਾਂ ਚ ਕਦੇ ਲੰਗਰ ਨਹੀਂ ਪਹੁੰਚਾਇਆ ਹੁਣ ਆ ਵੀਡੀਓ ਕਿਉਂਕਿ ਇਹ ਜਿਹੜਾ ਆਪ ਪਾਰਟੀ ਆ ਆ ਸਮਾਂ ਨਹੀਂਗਾ ਕਿਸੇ ਨੂੰ ਕੋਸਣ ਦਾ ਪਰ ਜੇ ਕਦੇ ਤੁਸੀਂ ਜਾਤੀ ਤੌਰ ਤੇ ਇਦਾਂ ਦੀਆਂ ਇਲਮ ਕਰੋਗੇ ਅਸੀਂ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ ਅਧਿਕਾਰਨ ਪ੍ਰਬੰਧ ਵੀ ਸ਼ੋਵਨਿੰਗ ਬਿਲਦਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ ਤਾਂ ਕਿ ਸਾਨੂੰ ਇਹ ਸਮੇਂ ਜਿਹੜੇ ਲੋਡ ਪੈਂਦੀ ਆ ਉਸ ਲਈ ਉਹ ਵਸੀਲੇ ਵਰਤ ਲਈਏ ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ ਮੈਂ ਤਾਂ ਮਨੁੱਖਤਾ ਦੀ ਸੇਵਾ ਆ ਇਹ ਜੰਗ ਨਹੀਂ ਜਿੱਤੀ ਜਾਂਦੀ ਅਪਮਾਨੀ ਨਾ ਹੋਵੋ ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਦਈਏ ਕਿਉਂਕਿ ਇਹ ਸਮਾ ਜਿਹੜਾ ਆ ਇਹ ਦੌੜ ਦਾ ਨਹੀਂ ਸੇਵਾ ਸਮਾ ਅਸਲਿ ਸੇਵਾ ਦਾ ਆ ਮੇਰਾ ਕਹਿਣ ਤੋਂ ਬਾਅਦ ਸਰਕਾਰ ਸੁੱਤੀ ਪਈ ਆ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਤੇ ਆਪਣੇ ਪੰਜਾਬ ਤੋਂ ਬਾਹਰ ਰਹਿ ਰਹੇ ਆ ਅੰਮਲੇ ਟਾਮਾ ਟਾਮਾ ਕੋ ਜਾਂਦਾ ਆ سوشل ਮੀਡੀਆ ਦੇ ਉੱਤੇ ਜਰੂਰ ਆਪਣਾ ਇਹ ਕਾਰਗਜ਼ਾਰੀ ਪਾ ਲੈਂਦੇ ਹੁਣ سوشل ਮੀਡੀਆ ਦੇ ਕਾਰਗਜ਼ਾਰੀ ਦਾ ਸਮਾਂ ਨਹੀਂ ਹੁਣ ਕੇਵਲ ਦਾ ਕੇਵਲ ਸਮਾਂ ਆ ਇਹ ਬੰਦੇ ਨੂੰ ਮੈਂ ਕਈ ਵਾਰੀ ਕਹਿੰਨਾ ਹੁਣ ਆਪਣੇ ਤੇ ਟਕਾ ਕੇ ਦੇਖਣਾ ਚਾਹੀਦਾ ਕੁਝ ਘਰ ਦੇ ਵਿੱਚ ਛੋਟੇ ਬੱਚੇ ਹੋਣ ਬਿਜਲੀ ਨਾ ਹੋਵੇ ਫੇ ਮਜ਼ੋਰਗ ਹੋਣ ਤੇ 8-8 ਫੁੱਟ ਪਾਣੀ ਹੋਵੇ ਤੇ ਕਿਹੜੀ ਹਾਲਤ ਦੇ ਵਿੱਚ ਫੇ ਵਸਦਾ ਬੰਦਾ ਇਹ ਆਪਾਂ ਅਸੈਸ ਕਰ ਲਾਂ ਜਰਾ ਰਿਅਲਾਈਜ਼ ਕਰ ਲੈਣਾ ਚਾਹੀਦਾ